ਹਾਂਜੀ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼ੁਰੂਆਤ ਕਰਦੇ ਹਾਂ ਵਲੌਗ ਦੇ ਵਿੱਚ। ਤੇ ਅੱਜ ਮੰਮੀ ਡੈਡੀ ਹੋਣੀ ਘਰੇ, ਅੱਜ ਹੈਗਾ ਵਾ ਸੰਡੇ ਤੇ ਅੱਜ ਚੱਲੇ ਆਪਾਂ ਆਪਣੇ ਜਠੇਰੇ। ਅੱਜ ਜਠੇਰੇ ਜਾਂਦੇ ਆਪਾਂ ਆਪਣੇ ਮਠਾਰੂਆਂ ਜਠੇਰੇ, ਹੈ ਨਾ ਮੰਮੀ? ਮਠਾਰੂਆਂ ਜਠੇਰੇ ਜਾਂਦੇ ਆ ਕਿਉਂਕਿ ਉੱਥੇ ਸ਼ਿਵਰਾਤਰੀ ਦਾ ਪ੍ਰੋਗਰਾਮ ਹੁੰਦਾ ਵੀ ਕੋਈ ਇੱਥੇ।
ਆਹੋ, ਨਾਗਾਂ ਦੀ ਜਗ੍ਹਾ ਵਾ।
ਆਹ, ਨਾਗਾਂ ਦੀ ਜਗ੍ਹਾ ਨਾ ਉੱਥੇ, ਤੇ ਫਿਰ ਸ਼ਿਵਰਾਤਰੀ ਥੋੜਾ ਬਹੁਤਾ ਆਪਣਾ ਪ੍ਰੋਗਰਾਮ ਕਰਦੇ ਆ ਤੇ ਉੱਥੇ ਜਾਂਦੇ। ਮੈਂ ਕਿਹਾ ਚੱਲ ਮੱਥਾ ਟੇਕ ਆਈਏ ਉੱਥੋਂ, ਨਾਲੇ ਫਿਰ ਜੇ ਆਪਣੇ ਆਪ ਫਿਰ ਗਾੜੀ ਨਿੱਕੇ ਘੁੰਮਣ ਵੀ ਚੱਲ ਜਾਂਗੇ ਆਪਾਂ।
ਮੰਮੀ, ਕੀ ਬਣਾਉਣ ਲੱਗੀ?
ਆਲੂ ਵਾਲੇ ਪਰੌਂਠੇ ਬਣਾਉਣੇ ਆ।
ਆਲੂ ਵਾਲੇ ਪਰੌਂਠੇ। ਤੇ ਸਾਹਮਣੇ ਤੋਂ ਬੜੀ ਚੰਗੀ ਹੁਣ ਲੱਗਦਾ ਵਾ ਕਿ ਸੋਹਣੀ ਲੱਗਦੀ ਵਾਲੀ ਲੱਗਦੀ ਨਾਲ। ਬਣਾਉਣ ਕੀ ਲੱਗੀ ਆਂ?
ਆਲੂ ਵਾਲੇ ਪਰੌਂਠੇ ਮੈਂ ਕਿਹਾ।
ਅੱਛਾ।
ਮੰਗਣ ਤੇ ਡਏ ਤੁਸੀਂ ਤਾਂ ਬਣਾਉਣੇ ਆ।
ਹੋਰ ਕੀ ਕਰਨ ਲੱਗੇ?
ਨਾਲ ਚਾਹ, ਜੇ ਦਹੀਂ ਲਿਆਉਣਾ ਦਹੀਂ ਲੈ ਆਓ, ਜਿੱਦਾਂ ਕਰਨਾ।
ਦਹੀਂ ਲੈ ਆਉਣਾ। ਚੱਲਣ ਡਿਆ ਤੇਰਾ ਉਹ ਚੱਲਣ ਡਿਆ। ਬੰਦ ਕਰ ਦੇਣਾ।
ਨਹੀਂ, ਚਾਹ ਪੀਣੀ, ਦਹੀਂ ਲੈ ਆਉਣਾ ਸੀ ਫਿਰ ਜਾ ਕੇ, ਜਾਓ।
ਦਹੀਂ ਲੈ ਆਉਣੇ ਆ, ਹੋਰ ਕੀ ਚਾਹੀਦਾ? ਮੱਖਣ ਟਿੱਕੀ ਲਈਏ ਕਿ ਨਾਲ? ਹਨਾ? ਮੱਖਣ ਟਿੱਕੀ ਲੈ ਆਉਣਾ।
ਉਹਨੂੰ ਪੁੱਛ ਲੈ, ਉਹਨੇ ਚਾਹ ਨਾਲ ਹੀ ਖਾਣੀ ਹੋਣੀ ਰੋਟੀ, ਉਹ ਨਹੀਂ, ਉਹ ਆਪਣੀ ਮਰਜ਼ੀ ਵੱਖਰੀ ਕਰਦਾ ਵਾ।
ਹਾਂ, ਮੈਂ ਪੁੱਛਦਾ ਭਲਾ ਉਹਨੂੰ ਕੀ ਕਹਿੰਦਾ। ਹਾਂ, ਇੱਧਰ ਲੱਗਣ ਡਿਆ ਜੱਸੀ ਦਾ ਵਲੌਗ।
ਇੱਕ ਕਾਲੀ ਪੱਗ ਲੈ ਗਏ, ਇਹ ਚੇਤਾ ਆਇਆ ਈ।
ਲੈ।
ਕਾਲੀ ਪੱਗ ਮੇਰੇ ਕੋਲ ਹੈਗੀ ਸੀ।
ਇਹਨੂੰ ਪੱਗਾਂ ਦਾ ਹੀ ਭੈਣ ਦੇ ਮੈਨੂੰ ਪਿਆ ਹੁੰਦਾ।
ਪੱਗ ਲੈ ਗਿਆ।
6 ਮੀਟਰ ਦੀ ਲੈਣੀ ਆ?
ਕਿੰਨੇ ਦੀ ਲਈ?
ਇਹਨੂੰ ਪੱਗਾਂ ਦਾ ਹੀ ਪਿਆ ਇਹਨੂੰ ਮਾਮੇ ਨੂੰ।
ਨਹੀਂ ਯਾਰ, ਬਹੁਤੀ ਵੱਡੀ।
ਇੱਕ ਤੇ ਆਹ ਸ਼ੈਤਾਨੀ ਕਰਨ ਨੂੰ ਨਹੀਂ ਬਾਜ਼ ਆਉਣ ਡਿਆ। ਹਾਂ, ਚੱਲ ਆ ਚਲੀਏ ਬਾਹਰ। ਆ ਜਾ, ਆ ਜਾ। ਜਾਣਾ ਬਾਹਰ? ਚਲ ਆ, ਮੈਨੂੰ ਪਤਾ ਤੈਨੂੰ ਬਾਹਰ ਜਾਣਾ, ਲੈ ਕੇ ਤੈਨੂੰ। ਸਵੇਰ ਦਾ ਖੜਿਆ ਨਹੀਂ ਨਾ। ਚਲ ਆ, ਲੈ ਕੇ ਜਾਵਾਂ ਉਹ ਜਾਣ ਨੂੰ। ਹਾਂ, ਚੱਲ ਚੱਲ, ਆ ਜਾ ਫਿਰ। ਚੱਲ ਫਿਰ, ਚੱਲ ਫਿਰ, ਚੱਲ। ਸੰਗਲੀ ਤੇਰੀ ਕਿੱਥੇ ਆ? ਹੈਂ? ਦੱਸਦਾ ਨਹੀਂ। ਵੇਖ ਵੇਖ ਵੇਖ। ਖਰਮਸਤੀ ਬੜੀ ਚੜ੍ਹਦੀ ਇਹਨੂੰ ਕਿ ਬਸ ਮਿੰਟ ਚ ਆਂਦੀ ਲੈ ਜਾ ਬਾਹਰ ਇਹਨੂੰ। ਮੈਂ ਮਾਰਨਾ।
ਲੈ ਵੇਖ।
ਭੈਣ ਦਾ ਵੇਖ।
ਭੁੜਕਣ ਲੱਗ ਪੈਂਦਾ ਇਹ ਲਈ ਬਾਹਰ।
ਕਿਆ ਬਸ, ਬਸ, ਬਸ ਹੁਣ ਬਸ। ਬਸ। ਬਸ, ਬਸ, ਬਸ।
ਏਦਾਂ ਏਦਾਂ ਇਹਨੂੰ ਕਹ ਬਣਾ ਲੇਂਗੇ ਸੰਗਲੀ, ਫਿਰ ਬੈਠਾ ਰਹਿ ਫਿਰ ਤੂੰ।
ਚੱਲ ਜਾ ਫਿਰ, ਜਾ ਭੁੜਕ ਲਾ।
ਜਾ ਭੁੜਕ ਲਾ ਫਿਰ।
ਭੁੜਕ ਲਾ, ਨਹੀਂ ਭੁੜਕ ਲਾ, ਨਹੀਂ ਭੁੜਕ ਲਾ ਫਿਰ। ਹਾਂ, ਲੈ, ਲੈ। ਲੈ। ਬਹਿ ਟਿਕ ਕੇ, ਬਹਿ। ਬਹਿ ਟਿਕ ਕੇ। ਮੈਂ ਮਾਰਨੀ ਫਿਰ ਤੇਰੇ। ਹਾਂ। ਖਲੋ, ਖਲੋ, ਖਲੋ। ਖਲੋ ਜਾ ਮਾਮਾ, ਧੌਣ ਤੇ ਤਾਂ ਚੁੱਕ ਲਾ। ਥੱਲੇ ਵੇਚ ਜਾਂਦਾ ਸੀਗਾ। ਉਹ ਵੇਖ ਕਿੱਧਰ ਵੜਦਾ ਯਾਰ। ਟਿਕ ਕੇ ਬਹਿ ਜਾ ਇੱਕ ਥਾਂ।
ਬੱਚੀ। ਜਿੱਧਰ ਵੇਖ ਸਹੀ, ਆਲੂ ਵਾਲੇ ਪਰੌਂਠਿਆਂ ਦੀ ਹੋਣ ਡਈ ਹੁਣ ਤਿਆਰੀ। ਕਰ ਗੱਲ। ਆ ਵੀ ਪਾ ਤਾ ਵਿੱਚ ਧਨੀਆ ਯਾਰ, ਮਿਰਚਾਂ ਮੁਰਚਾਂ ਪਾ ਕੇ ਰੱਖੀਆਂ ਠੋਕ ਕੇ। ਮਸਾਲੇ ਮਸੂਲੇ ਠੋਕ ਕੇ ਪੂਰੇ। ਬਾਹਰ ਆਇਆ ਲੱਡੂਆਂ ਵਾਲਾ, ਵਿੱਚ ਲੱਡੂ ਭੋਰ ਕੇ ਪਾ ਦਈਏ ਇਹਦੇ ਆਲੂਆਂ ਦੇ ਵਿੱਚ।
ਪਾ ਦੇ।
ਨਹੀਂ ਆਓ।
ਹੈਂ?
ਸੁੱਕੇ ਖਾਣਾ ਬਾਬੂ ਜੀ, ਗਿੱਲੇ?
ਗਿੱਲੇ ਕਰ ਦੇ।
ਗਿੱਲੇ, ਗਿੱਲੇ ਯਾਰ।
ਗਿੱਲੇ ਕਰ ਦੇ। ਅੱਛਾ ਅੰਕਲ ਜੀ,
ਤੇ ਅੱਜ ਲੱਡੂ ਵਾਲਾ ਅੰਕਲ ਆਇਆ ਸੀ, ਲੱਡੂ ਖਾਣੇ ਆ। ਕਲੋਨੀ 'ਚ ਕੋਈ ਆਉਂਦਾ ਹੀ ਨਹੀਂ ਤੇ ਕੋਈ ਖਾਣ ਪੀਣ ਵਾਲਾ ਨਹੀਂ ਤੇ ਉਹ ਪਹਿਲਾਂ ਕਿੰਨੇ ਆ ਜਾਂਦੇ ਹੁੰਦੇ ਸੀ।
ਨਹੀਂ ਆਉਂਦਾ, ਮੈਂ ਲਾਈਟ ਬੰਦ ਕਰਦਾ।
ਲਾਈਟ ਬੰਦ ਵੀ ਕਰਨੀ ਪੈਂਦੀ। ਅੱਜ ਇੱਧਰ ਵੇਖ, ਕਰਤੀਆਂ ਪਲੇਟਾਂ ਅੰਕਲ ਨੇ ਤਿਆਰ। ਤੇ ਮੈਂ ਅੰਦਰ ਰੱਖ ਕੇ
ਅੰਦਰ ਰੱਖ ਆ, ਰੱਖ, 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 ਦਵਾ ਦਵਾ ਰੱਖ।
ਲੈ ਲੈ ਮੰਮੀ, ਲੱਡੂ ਕਰਾਰੇ, ਲੱਡੂ ਕਰਾਰੇ।
ਚਾਹ ਨਾਲ ਖਾਣੀ ਐ ਤੇ ਕਿਹਨੂੰ?
ਪਲੇਟ ਵਿਹਲੀ ਕਰ ਦੇਣੀ। ਆ ਪਲੇਟ ਵਿਹਲੀ ਕਰ ਦੇਣਾ ਆਪਣਾ, ਆਪ ਡੂਨੇ ਚੁੱਕ ਦੇ। ਧਿਆਨ ਨਾਲ ਆ ਭੋਰ ਕੇ ਪਾ ਦੇ ਵਿੱਚ।
ਨਹੀਂ।
ਆਲੂ ਵਾਲੇ ਪਰੌਂਠਿਆਂ ਦਾ ਸਵਾਦ ਬਣ ਜੂ।
ਤੂੰ ਸੱਦ ਲੈ ਮੋਟਰਸਾਈਕਲ, ਦੋਵਾਂ ਚੱਲ ਜਾਂਦੇ ਆ।
ਵੇਖ ਜਾਂਦਾ, ਵੇਖ ਜਾਂਦਾ। ਵੇਖ, ਵੇਖ, ਵੇਖ। ਚੱਲ, ਚੱਲ, ਚੱਲ ਹੁਣ ਘਰ ਨੂੰ। ਚੱਲ ਤੁਰ ਪਾ ਗਾਂਹ। ਓਏ। ਫੇਰ ਲੱਗ ਪਿਆ ਹੁਣ ਧੋਣ ਇਹਨੂੰ। ਰਹਿਣ ਦੇ, ਇਹਨੇ ਲਿੱਬੜਨਾ ਹੀ ਆ, ਸੜਕ ਬਣਦੀ ਪੁੱਤ ਅਜੇ। ਅਜੇ ਰਹਿਣ ਦੇ।
ਜ਼ਰੂਰੀ ਥੋੜ੍ਹੀ ਗੰਦ 'ਚ ਲੈ ਕੇ ਘੁੰਮਣਾ ਇਹਨੂੰ।
ਗੰਦ 'ਚ ਲੈਣਾ। ਕੀ ਹੋ ਗਿਆ ਤੈਨੂੰ? ਗੱਲ ਅੜ ਗਈ ਤੇਰੀ ਜ਼ੁਬਾਨ, ਤੋਤਲੀ ਬਣੀ ਜਾਣਾ ਹੁਣ।
ਆ ਹੁਣ ਇਹ ਬੜੀ ਵਾਰੀ ਵੇਖਿਆ ਕਿ
ਤੂੰ ਕਿਸੇ ਦੇ ਸਾਂਗ ਲਾਉਂਦਾ ਹੋਏਗਾ ਪੁੱਤ।
ਹੈਂ?
ਕਿਸੇ ਦੇ ਸਾਂਗ ਲਾਉਂਦਾ ਹੋਏਗਾ ਫਿਰ।
ਸਾਂਗ ਯਾਰ, ਸਾਂਗ ਮੈਂ
ਸਾਂਗ ਨਹੀਂ ਲਾਈਦੇ ਕਿਸੇ ਦੇ। ਜੇ ਤੇ ਕਿਸੇ ਦੇ ਸਾਂਗ ਲਾਈਏ ਤੇ ਆਪ ਵੀ ਇਦਾਂ ਦਾ ਹੋ ਜਾਂਦਾ ਵਾ।
ਸਾਂਗ ਤੇ ਤੱਕ ਮੈਂ ਲਾਈ ਨਹੀਂ ਕਿਸੇ ਦੀ।
ਨਾ, ਤੂੰ ਭੈਣ ਦਾ ਵੀਰਾ ਖਰਮਸਤੀ ਜਦੋਂ ਕੁੱਤੇ ਵਾਂਗੂ ਕਰਦੇ ਜੇ ਤੇ ਉਹ ਤੁਸੀਂ ਹੱਦ ਕਰਦੇ ਜੇ ਤੇ ਕਿਸੇ ਗੱਲ ਕਰਕੇ। ਚਮਚਾ ਲੈ ਲਾ, ਹੋਰ ਤੈਨੂੰ ਪੇਚਕਸ ਨਹੀਂ ਲੱਭਦਾ, ਚਮਚੇ ਨਾਲ ਕਰ ਲਾ।
ਉਹ ਯਾਰ ਹੈ ਨਹੀਂ ਹੁਣ ਮੈਨੂੰ ਜਿਹੜੀ ਚੀਜ਼ ਲੱਭੀ, ਮੈਂ ਚੱਲ ਬਈ, ਚੱਕ ਦੇ ਕੰਮ ਜੱਸੀ।
ਕੀ ਚੱਕ ਦੇ? ਜੋਤ ਨੇ ਆਉਣਾ? ਆਹੋ, ਨਾਲੇ ਅੱਜ ਸ਼ਿਵਰਾਤਰੀ ਹੈ, ਹਨਾ?
ਅੱਜ ਤਾਂ ਸ਼ਿਵਰਾਤਰੀ ਆ। ਕਿੰਨੇ ਕਿੰਨੇ
ਜਠੇਰੇ ਜਾਂਦੇ, ਜਾ ਕੇ ਮੱਥਾ ਟੇਕ ਕੇ ਆਉਂਦੇ ਅੱਜ।
ਕਿੰਨੇ ਕਿੰਨੇ ਭੰਗ ਪੀਣੀ ਪਹਿਲਾਂ ਦੱਸੋ।
ਹਾਂ, ਭੰਗ ਪੀਣੀ ਕਮੈਂਟਾਂ 'ਚ ਦੱਸਿਓ ਕਿੰਨੇ ਕਿੰਨੇ ਪੀਤੇ ਭੰਗ ਜੀ।
ਹਾਂ।
ਪਕੌੜੇ ਕਿੰਨੇ ਖਾਧੇ, ਕਿੰਨੇ ਭੰਗ ਪੀਤੀ। ਹੋਰ ਤੂੰ ਕੀ ਖਾਣਾ ਹੁਣ?
ਹੈਂ?
ਤੂੰ ਕੀ ਖਾਣਾ ਹੁਣ?
ਮੈਂ?
ਆਹੋ।
ਮੈਂ ਖਾਊਂ ਆਲੂ ਵਾਲੇ ਪਰੌਂਠੇ, ਤੁਹਾਨੂੰ ਪਤਾ ਤੇ ਹੈ ਐਤਵਾਰ ਹੋਵੇ ਤੇ ਆਲੂ ਵਾਲੇ ਪਰੌਂਠੇ ਨਾ ਬਣਨੇ ਤੇ ਹੋ ਹੀ ਨਹੀਂ ਸਕਦਾ।
ਹੈਂ? ਐਨ ਮੂੰਹ ਕਰਕੇ ਗੱਲ ਕਰ।
ਮੈਂ ਕਿਹਾ ਐਤਵਾਰ ਹੋਵੇ ਤੇ ਆਲੂ ਵਾਲੇ ਪਰੌਂਠੇ ਨਾ ਬਣਨੇ ਤੇ ਹੋ ਨਹੀਂ ਸਕਦਾ, ਆਪਾਂ ਤੇ ਆਲੂ ਵਾਲੇ ਪਰੌਂਠੇ ਖਾਵਾਂਗੇ ਸ਼ਿਵਰਾਤਰੀ ਵਾਲੇ ਦਿਨ।
ਅੱਛਾ, ਅੱਛਾ, ਅੱਛਾ। ਸ਼ਕਲ ਵਿਖਾ, ਆਲੂ ਵਾਲੇ ਪਰੌਂਠੇ ਖਾਣ ਜੋਗੀ ਹੈਗੀ ਆ ਮੂੰਹ ਸ਼ਕਲ ਤੇਰੀ?
ਹੈਗੀ ਵੀਰ ਜੀ।
ਹਾਂ, ਹੈਗੀ ਇਹ।
ਪਰੌਂਠੇ ਬਣੇ ਮੇਰੇ ਵਾਸਤੇ ਆ, ਪਤਾ ਕੀ ਜੱਸੀ ਨੇ ਖਾਣੇ ਹੁੰਦੇ ਐਤਵਾਰ।
ਆਹਾਂ।
ਇਹ ਡਿਸ਼ ਮੇਰੇ ਵਾਸਤੇ ਤਿਆਰ ਕੀਤੀ ਸੀ, ਜਿਹਨੇ ਵੀ ਕੀਤੀ ਤਿਆਰ ਪਰੌਂਠੇ ਵਾਲੀ। ਲੈ ਵੀ ਚੱਲੇ ਹੁਣ ਆਪਾਂ ਆਪਣਾ ਜਠੇਰੇ ਤੇ ਚੱਲੇ ਹੁਣ ਆਪਾਂ, ਚਲੋ ਚੱਲੀਏ। ਚਲੋ, ਚਲੋ ਚੱਲੀਏ। ਮਾਰ ਤਾਲੇ।
ਰੱਖ ਦੇ ਨਾ।
ਹੈਂ?
ਟੇਕ ਤੂੰ ਜਠੇਰੇ।
ਲੈ ਪਹੁੰਚ ਗਏ ਜਠੇਰੇ ਆਪਾਂ, ਕਰ ਗੱਲ। ਲੈ ਵੀ ਇੱਧਰ ਆਪਣੇ ਬਾਬਾ ਜੀ ਨੇ ਜਿਨ੍ਹਾਂ ਨੇ ਲੈ ਵੀ ਕਰੋ ਦਰਸ਼ਨ। ਇਹ ਆਪਣੇ ਬਾਬਾ ਜੀ ਨੇ ਜਿਨ੍ਹਾਂ ਨੇ ਜਠੇਰੇ ਦੀ ਸੇਵਾ ਚੁੱਕੀ ਆ, ਬਾਬੇ ਨੇ ਸੇਵਾ ਚੁੱਕੀ ਆ ਤੇ ਕਰ ਲਓ ਦਰਸ਼ਨ ਤੁਸੀਂ ਵੀ ਸਾਰੇ। ਵੀ ਚਲੋ ਚੱਲੀਏ ਹੁਣ ਆਪਾਂ ਨਿੱਕੇ ਘੁੰਮਣੀ, ਉਧਰ ਘੁੰਮਣੀ ਬਣਾ ਲਿਆ ਪ੍ਰੋਗਰਾਮ ਕਿ ਚਲੋ ਉਹਨਾਂ ਲਾਗੇ ਪੈਂਦਾ ਇੱਥੋਂ, ਤੇ ਚੱਲੀਏ ਆਪਾਂ। ਲੈ ਪਹੁੰਚ ਗਏ ਘੁੰਮਣੀ, ਮੋਟਰਸਾਈਕਲ ਜਮ੍ਹਾਂ ਡੇ ਕਰਾਉਣ, ਕਰਾ ਕੇ ਤੇ ਫਿਰ ਚੱਲੀਏ ਅੰਦਰ ਮੱਥਾ ਟੇਕਣ।
ਭਾਈ ਵੀਰ ਸਿੰਘ ਇੱਕ ਬੜੇ ਭਿੱਜੇ ਹੋਏ ਸੰਤ ਕਵੀ ਹੋਏ ਨੇ। ਪ੍ਰੇਮ ਵਿੱਚ ਇੱਕ ਕਾਰੀਗਰ ਆਇਆ, ਉਹਨੇ ਉਹਦੇ ਪਤੀ ਦੀ ਮੂਰਤੀ ਬਣਾ ਦਿੱਤੀ। ਉਸ
ਹੁਣੇ ਘਰੇ ਆਏ ਆ, ਕਿਤੇ ਰਾਹ 'ਚ ਰੁਕ ਗਏ ਸੀ ਤੇ ਫਿਰ ਇਸ ਕਰਕੇ ਰਾਤ ਹੋ ਗਈ ਆ। ਤੇ ਹੁਣੇ ਕੀ ਹੋ ਹੀ ਗਏ 10-15 ਮਿੰਟ। ਤੇ ਇੱਧਰ ਮੰਮੀ ਹੁਣਾਂ ਨੇ ਆਉਂਦਿਆਂ ਕੱਪੜੇ ਕੁੱਪੜੇ ਧੋਣੇ ਸ਼ੁਰੂ ਕਰਤੇ ਰਾਤ ਨੂੰ। ਲੈ ਵੀ ਤੇ ਵੈਸੇ ਹੁਣੇ ਨਿਊਡਲ ਲੈ ਕੇ ਆਏ ਘਰੇ, ਜੀ ਕਰਨ ਡਿਆ ਖਾਣ ਨੂੰ ਯਾਰ, ਮੈਂ ਕਿਹਾ ਚੱਲ ਨਿਊਡਲ ਲੈ ਆਈਏ। ਉੱਠ ਜਾ ਸਾਹਿਬ ਬਹਾਦਰ, ਸਾਹਿਬ ਬਹਾਦਰ ਜੀ ਉੱਠਿਓ। ਲੈ ਵੀ ਨਾਲ ਚੱਲਣ ਦੇ ਨਿਊਡਲ, ਹਾਂਜੀ ਕਿ ਸਵਾਦ ਬਣੇ?
ਵਧੀਆ ਨੇ।
ਮੈਂ ਉਹਨੂੰ ਕਿਹਾ, ਮੈਂ ਤਿੱਖੇ ਜਿਹੇ ਕਰਕੇ ਬਣਾ, ਸਪਾਈਸੀ। ਤੇ ਨਾਲ ਇੱਧਰ ਲੱਗੀਆਂ ਪੁਰਾਣੀਆਂ ਮੂਵੀਆਂ, ਨਾਲ ਨਾਲ ਚੱਲਣ ਡੀਆਂ ਪੁਰਾਣੀਆਂ ਮੂਵੀਆਂ। ਖਾ ਲਾ ਮੈਂ ਤੂੰ ਵੀ। ਲੈ ਵੀ ਕੀ ਖਾਣਾ ਮੈਂ? ਨਹੀਂ, ਇਹ ਰਹਿਣ ਦੇ, ਮੈਂ ਰੋਟੀ ਤੋਂ ਬਾਅਦ ਖਾਊਂਗਾ ਅੰਮੀ।
ਹੈ ਹੀ ਥੋੜਾ ਜਿਹਾ ਰਹਿ
ਕੋਈ ਰੋਟੀ ਤੋਂ ਬਾਅਦ ਮਜ਼ਾ ਆਉਂਦਾ ਨਾ।
ਬਸ ਠੀਕ ਆ, ਆਪਾਂ ਤਾਂ ਖਾ ਲਏ। ਜਸਦੇਵ ਤੂੰ ਲੈ।
ਉਹ ਲਿਆ।
ਅੱਜ ਖਾਧੇ ਪਕੌੜੇ ਕਿ ਨਹੀਂ ਭੰਗ ਭੁੰਗ ਵਾਲੇ, ਮਾੜਾ ਪ੍ਰਸ਼ਾਦ ਦੇ ਤੌਰ ਤੇ?
ਹਾਂ, ਨਹੀਂ ਲਿਆਂਦੇ ਵਿਸ਼ਾਲ ਨੇ, ਪਰ ਹੈ ਨਹੀਂ, ਉਹ ਚ ਨਹੀਂ ਆਉਂਦੇ।
ਵਿਸ਼ਾਲ ਆਇਆ ਸੀ ਮਗਰੋਂ।
ਤੇ ਮੇਰੀ ਗੱਲ ਸੁਣ, ਸ਼ਕਰਕੰਦੀ ਪਈ ਤੇ ਨਾਲ ਉਹ ਚ ਪਾ ਆਲੂ, ਉਹਨੂੰ ਬਾਲ।
ਫਿਰ ਐਵੇਂ ਕੁੱਕਰ 'ਚ। ਕੀ? ਸ਼ਕਲਗੰਦੀ?
ਡੈਡੀ ਲੈ ਕੇ ਆਏ।
ਮੰਮੀ ਕਹਿੰਦੀ ਸ਼ਕਲਗੰਦੀ। ਮੈਂ ਤਾਂ ਨਹੀਂ ਖਾਣੀ, ਮੈਨੂੰ ਤਾਂ ਬਹੁਤ ਖਿਝ ਚੜ੍ਹਦੀ ਇਹਦੇ ਉੱਤੋਂ।
ਅੰਨੇ ਵੇਖੀ।
ਕਿਹਨੂੰ ਕਿਹਨੂੰ ਸ਼ਕਰਕੰਦੀ ਨਹੀਂ ਪਸੰਦ, ਕਮੈਂਟਾਂ 'ਚ ਦੱਸਿਓ ਯਾਰ। ਮੈਨੂੰ ਨਹੀਂ ਪਸੰਦ।
ਤੈਨੂੰ ਛੱਡ ਕੇ ਸਾਰਿਆਂ ਨੂੰ ਪਸੰਦ ਆ।
ਮੈਨੂੰ ਨਹੀਂ ਪਸੰਦ ਹੈਗੀ। ਕਈ ਕਹਿੰਦੇ ਲੀਵਰ ਵਾਸਤੇ ਸਹੀ, ਮੈਂ ਕਿਹੜਾ ਸ਼ਰਾਬ ਪੀਣਾ। ਆਹੋ।
ਉਦਾਂ ਵੀ ਤੇ ਇਹ ਚੀਜ਼ਾਂ ਏਦਾਂ ਦੀ ਖਾ ਕੇ ਤੇ ਹੋ ਹੀ
ਨਹੀਂ, ਮੈਨੂੰ ਹੋਰ ਤਰ੍ਹਾਂ ਹੁੰਦਾ ਯਾਰ, ਮੈਨੂੰ ਪਤਾ ਨੀ ਸ਼ਕਰਕੰਦੀ ਇੱਕ ਵਾਰੀ ਖਾਧੀ ਸੀ, ਹੋਰ ਤਰ੍ਹਾਂ ਦਾ ਸਵਾਦ ਲੱਗਾ, ਫਿਰ ਮੈਂ ਖਾਣੀ ਨਹੀਂ ਯਾਰ ਇਹ।
ਸਵਾਦ ਹੁੰਦੀ
ਇਹ ਜਦੇ ਭਈਏ ਬੜੇ ਖਾਂਦੇ ਆ ਨਾ।
ਹੈਂ?
ਭਈਏ ਬੜੇ ਖਾਂਦੇ ਯੂਪੀ ਦੇ।
ਪੰਜਾਬੀਆਂ ਨੂੰ ਕੀ ਗੱਲ ਸਮਝ ਕੁਛ ਆਉਂਦਾ ਪੰਜਾਬੀਆਂ ਨੂੰ?
ਮੰਮੀ ਕਹਿੰਦੇ ਕੀ ਗੱਲ, ਪੰਜਾਬੀਆਂ ਨੂੰ ਕੀ ਗੱਲ, ਉਹ ਲੰਘਦਾ ਨਹੀਂ ਐ। ਲੈ ਵੀ ਸ਼ਕਰਕੰਦੀ ਬਣਾਉਣ ਲੱਗੇ ਆ, ਤੇ ਮੇਰਾ ਤੇ ਮਾਸਾ ਨਹੀਂ ਜੀ ਕਰਦਾ, ਤੇ ਆਪੇ ਬਣਾ ਕੇ ਖਾਈ ਜਾਣਗੇ। ਤੇ ਅੱਜ ਬਣੇ ਆ ਦਾਲ ਚੌਲ, ਦਾਲ ਚੌਲ ਖਾਂਦੇ ਆ ਆਪਾਂ। ਉਹ ਢੱਕਣ ਡਿੱਗ ਗਿਆ ਸੀ ਹੁਣੇ ਢੂਣੀ, ਛੇੜਨ ਦਾ ਢੱਕਣ ਡਿੱਗ ਗਿਆ। ਮੈਂ ਮੇਰੇ ਲਈ ਇਹਨੂੰ ਮਿਲ ਗਏ, ਮਿਲ ਗਏ, ਮਿਲ ਗਏ। ਚੱਲ, ਹੁਣ ਢੱਕਣ ਵਿੱਚ ਡਿੱਗ ਜਾਣਾ। ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਐਡ ਨਾ ਸਕਿਪ ਕਰਿਆ ਕਰੋ। ਹਨਾ, ਮੈਂ ਕਹਿ ਦੋ ਸਾਰਿਆਂ ਨੂੰ।
ਆਹ ਕਿ ਐਡ ਨਾ ਸਕਿਪ ਕਰਿਆ।
ਐਡ ਨਾ ਸਕਿਪ ਕਰਿਆ ਕਰੋ, ਇਹ ਚ ਤੁਹਾਡੇ ਭਰਾ ਦਾ ਹੀ ਫਾਇਦਾ ਹੋ ਜਾਂਦਾ ਵਾ।
ਸਾਡੇ ਛੋਟੇ ਭਰਾ ਦਾ ਫਾਇਦਾ।
ਆ ਤੁਹਾਡੇ ਛੋਟੇ ਭਰਾ ਦਾ ਫਾਇਦਾ ਵਾ।
ਤੇ ਹੋਰ ਕੀ।
ਤੇ ਐਡ ਨਾ ਸਕਿਪ ਕਰਿਆ ਕਰੋ। ਤੇ ਉਹ ਵੀ ਫਿਰ ਦਾਲ ਚੌਲ ਨਾਲ ਹੀ ਸਾਰਨਾ ਪਊਗਾ। ਕੱਲ ਦਾ ਰੈੱਡ ਸੌਸ ਪਾਸਤਾ ਬਣਾ ਕੇ ਖਵਾਇਆ ਨਾ, ਤੇ ਮੰਮੀ ਕਹਿੰਦੀ ਅੱਜ ਸ਼ਿਮਲਾ ਮਿਰਚ ਲੈ ਜਾਈਏ, ਫੇਰ ਰੈੱਡ ਸੌਸ ਪਾਸਤਾ ਬਣਾਉਣੇ ਘਰੇ। ਮੈਂ ਕੋਈ ਨਹੀਂ, ਹੁਣ ਜੇ ਲੈ ਹੀ ਆਂਦਾ ਪਾਸਤਾ ਤੇ ਕੱਢ ਲਈ ਹਫਤਾ ਇੱਕ, ਇਹ ਨਾ ਇਹ ਦੋਵਾਂ ਦਿਨਾਂ 'ਚ ਮੁਕਾ ਦੇਣਾ ਵਾ। ਖਾਂਦੇ ਆ, ਕਿਸੇ ਦਿਨ ਫੇਰ ਬਣਾ ਕੇ ਖਾਵਾਂਗੇ, ਪਰ ਸਵਾਦ ਲੱਗਾ ਸੀ ਨਾ ਮੰਮੀ? ਬੜਾ ਜੀ ਕੀਤਾ ਸੀ, ਪਰ ਬਣਿਆ ਥੋੜਾ ਹੀ ਯਾਰ। ਕੱਲ ਜਾਂ ਪਰਸੋਂ ਵੇਖਨੇ ਆ। ਹੈਂ? ਕੱਲ ਵਿਸ਼ਾਲ ਨੇ ਆਉਣਾ ਵਾ। ਕੱਲ ਵਿਸ਼ਾਲ ਨੇ ਵੀ ਆਉਣਾ ਵਾ। ਤੇ ਨਾਲੇ ਉਹ ਤੁਹਾਨੂੰ ਪਤਾ ਇੱਥੇ ਲਾਗੇ ਲੱਗਾ ਸਾਡੇ ਦੇ ਪੈਟਰੋਲ ਪੰਪ ਦੇ ਅੱਗੇ, ਹੋ ਗਿਆ ਸੀ ਮਗਰੋਂ ਸਾਡੇ ਘਰੋਂ।
ਆਹੋ, ਆਇਆ ਸੀ। ਰੋਟੀ ਮੈਂ ਉਹਨੂੰ ਸਬਜ਼ੀ ਬੰਨ੍ਹਤੀ, ਦਾਲ।
ਅੱਛਾ ਅੱਛਾ, ਸਵੇਰੇ ਆਊਗਾ ਉਹ। ਸਵੇਰੇ ਨੂੰ ਮੈਂ ਕਿਹਾ ਆ ਜੀਂ ਯਾਰ, ਕੋਈ ਗੱਲ ਨਹੀਂ, ਤੂੰ ਮੇਰੇ ਵੱਲ, ਕਿਉਂਕਿ ਅੱਜ ਨਾਈਟ ਲਾਉਣ ਡਿਆ ਨਾ ਉੱਥੇ ਆਪਣਾ ਪੈਟਰੋਲ ਪੰਪ ਤੇ, ਫਿਰ ਰਾਤ ਹੀ ਕੰਮ ਕਰੂਗਾ, ਫਿਰ ਸਵੇਰੇ ਆ ਜਾਊ ਮੇਰੇ ਵੱਲ ਛੁੱਟੀ ਕਰਕੇ। ਜੁੜੇ ਰਹੋ ਸਾਰੇ ਇਦਾਂ ਵਲੋਗਾਂ ਦੇ ਨਾਲ ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।